Bahujan ਸਮਾਜ ਪਾਰਟੀ ਦੇ ਮਾਨਯੋਗ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਾਰੀਮਪੁਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਲਕਾ ਚੱਬੇਵਾਲ ਦੀ ਟੀਮ ਐਡਵੋਕੇਟ ਪਲਵਿੰਦਰ ਮਾਨਾ ਜੀ ਦੀ ਅਗਵਾਈ ਵਿੱਚ ਹਲਕੇ ਦੇ ਕੰਢੀ ਏਰੀਏ ਦੇ ਪਿੰਡਾਂ ਖੰਨੀ ਅਤੇ ਪਿੰਡ ਲਲਵਾਨ ਦੇ ਵਿੱਚ ਜਾ ਕੇ ਆਮ ਲੋਕਾਂ ਦਾ ਹਾਲ ਚਾਲ ਜਾਣਿਆ। ਜਿਨ੍ਹਾਂ ਪਰਿਵਾਰਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ ਸੀ, ਉਹਨਾਂ ਦੀ ਮਦਦ ਕੀਤੀ ਅਤੇ ਲੋੜਵੰਦ ਪਰਿਵਾਰਾਂ ਨੂੰ ਤਰਪਾਲਾਂ, ਰਾਸ਼ਨ ਅਤੇ ਆਰਥਿਕ ਮਦਦ ਵੀ ਦਿੱਤੀ ਆਏ। ਇਸ ਮੌਕੇ ਰਾਕੇਸ਼ ਕਿੱਟੀ ਜ਼ਿਲ੍ਹਾ ਸਕੱਤਰ, ਵਿੱਕੀ ਬੰਗਾ ਬੀਵੀਐਫ ਪ੍ਰਧਾਨ, ਬਲਵੰਤ ਨੀਤਪੁਰ ਹਲਕਾ ਸਕੱਤਰ ਮੌਜੂਦ ਸਨ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਪੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਘਰਾਂ ਦਾ ਹਾਲ ਬੇਹਾਲ ਹੋਇਆ ਪਿਆ ਆ ਹੜ੍ਹਾਂ ਦੇ ਕਾਰਨ, ਕਿਉਂਕਿ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ। ਇਹ ਅਸੀਂ ਦੇਖ ਰਹੇ ਹਾਂ, ਬਿਲਕੁਲ ਰਸਤਾ ਬੰਦ ਹੋ ਚੁੱਕਿਆ ਆ, ਕਿਉਂਕਿ ਪਾਣੀ ਬਹੁਤ ਤੇਜ਼ੀ ਦਾ ਤੇਜ਼ੀ ਦੇ ਨਾਲ ਬਹਾਓ ਇੱਧਰ ਨੂੰ ਚੱਲਦਾ ਪਿਆ ਹੈ ਔਰ ਘਰਾਂ ਦੇ ਵਿੱਚ ਵੜ ਰਿਹਾ ਆ। ਹਾਲਾਤ ਬਹੁਤ ਨਾਜ਼ੁਕ ਬਣ ਚੁੱਕੇ ਨੇ। ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਰਕਾਰ ਅੱਗੇ ਬੇਨਤੀ ਹੈ ਕਿ ਪੀੜਤ ਪਰਿਵਾਰਾਂ ਤੱਕ ਪਹੁੰਚਿਆ ਜਾਵੇ ਟੀਮਾਂ ਬਣਾ ਕੇ, ਤਾਂ ਜੋ ਜਿੱਥੇ ਵੀ ਕਿਸੇ ਵੀ ਲੋੜ ਹੈ ਪਰਿਵਾਰਾਂ ਨੂੰ, ਉਹਨਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਸਹਿਯੋਗ ਕੀਤਾ ਜਾਵੇ, ਸਹਾਇਤਾ ਕੀਤਾ ਜਾਵੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਦੀ ਲੋੜ ਹੈ, ਸਾਡੀ ਵੀ ਟੀਮ ਲੱਗੀ ਹੋਈ ਹੈ ਤੇ ਅਸੀਂ ਵੀ ਹਰ ਵਕਤ ਚੌਵੀ ਘੰਟੇ ਹਾਜ਼ਰ ਹਾਂ। ਕਿਸੇ ਵੀ ਸਾਥੀ ਨੂੰ ਜ਼ਰੂਰਤ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਪਰਿਵਾਰ ਹੜ੍ਹਾਂ ਦੇ ਕਾਰਨ ਉਹਨਾਂ ਦਾ ਹਾਲ ਬੇਹਾਲ ਹੋਇਆ ਪਿਆ ਹੈ ਜਾਂ ਨਾਜ਼ੁਕ ਸਥਿਤੀ ਦੇ ਵਿੱਚ, ਬਹੁਜਨ ਸਮਾਜ ਪਾਰਟੀ ਦੀ ਟੀਮ ਪੂਰੀ ਪਰਿਵਾਰਾਂ ਦੇ ਨਾਲ ਖੜੀ ਹੈ। ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਭੈਣ ਜੀ, ਜਿੱਦਾਂ ਆਪਣੇ ਮੀਂਹ ਦਾ ਮਾਹੌਲ ਆ, ਇੱਥੇ ਹਲੇ ਤੱਕ ਕੋਈ ਮਤਲਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ?
ਹਾਂਜੀ, ਜੈ ਭੀਮ ਜੀ ਸਾਰਿਆਂ ਨੂੰ। ਨਹੀਂ ਭਾਜੀ, ਹਜੇ ਤੱਕ ਤਾਂ ਮਤਲਬ ਕਿ ਇੰਨਾ ਬੁਰਾ ਹਾਲ ਆ, ਤੁਸੀਂ ਦੇਖ ਹੀ ਰਹੇ ਆ। ਹਜੇ ਤੱਕ ਤਾਂ ਕੋਈ ਵੀ ਇੱਥੇ ਕੋਈ ਵੀ ਆਇਆ ਹੀ ਨਹੀਂਗਾ। ਹਾਂਜੀ, ਆ ਬਹੁਜਨ ਸਮਾਜ ਪਾਰਟੀ ਵਾਲੇ ਆਏ ਆ, ਇਨੀ ਥੋੜਾ ਰਾਹਤ ਦਿੱਤੀ ਆ, ਤਰਪਾਲਾਂ ਵਾਲਿਆਂ ਨੂੰ ਤਰਪਾਲਾਂ ਦਿੱਤੀਆਂ, ਰਾਸ਼ਨ ਦਿੱਤਾ ਆ, ਕੁਛ ਮਾਇਆ ਦੀ ਵੀ ਮਦਦ ਕੀਤੀ ਆ। ਇਨੀ ਆ ਕੇ ਹਾਲ ਚਾਲ ਪੁੱਛਿਆ। ਇਹਨਾਂ ਤੋਂ ਛੁੱਟ ਸਾਡੇ ਖੰਨੀ ਦੇ ਵਿੱਚ ਕੋਈ ਵੀ ਨਹੀਂ ਆਇਆ।
ਠੀਕ ਹੈ ਜੀ।
ਇਹਨਾਂ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੰਨੀ ਇਹ ਮਤਲਬ ਕਿ ਮਾਹੌਲ ਦੇਖ ਕੇ, ਇਦਾਂ ਦਾ ਦੇਖ ਕੇ ਵੀ ਇਹ ਆਏ ਆ। ਇਨੀ ਸਾਡੇ ਇੱਥੇ ਭਾਈਚਾਰੇ ਦੀ ਸਾਰੇ ਮਦਦ ਕੀਤੀ ਆ, ਪੂਰੇ ਪਿੰਡ 'ਚ ਘੁੰਮੇ ਆ, ਮੁਹੱਲੇ 'ਚ ਘੁੰਮੇ ਆ, ਤਰਪਾਲਾਂ ਵਾਲਿਆਂ ਨੂੰ ਤਰਪਾਲਾਂ ਦਿੱਤੀਆਂ ਆ, ਰਾਸ਼ਨ ਦਿੱਤਾ ਆ। ਅਸੀਂ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਸ਼ੁਕਰ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਠੀਕ ਹੈ।